ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਮੈਂ ਤੁਹਾਨੂੰ ਇੱਕ ਪੋਸ਼ਕ ਤੱਤਾਂ ਦਾ ਭੰਡਾਰ ਦਿਖਾਉਣ ਲੱਗੀ ਹਾਂ। ਸ਼ਾਇਦ ਤੁਸੀਂ ਇਹਨੂੰ ਵੇਸਟ ਸਮਝ ਕੇ ਕੂੜੇ ਦੇ ਵਿੱਚ ਸਿੱਟ ਦਿੰਦੇ ਹੋ, ਪਰ ਜਿਹੜੇ ਆਰਗੈਨਿਕ ਕਰਦੇ ਆ, ਖੇਤੀ ਕਰਦੇ ਆ ਭੈਣ ਭਰਾ ਮੇਰੇ, ਸ਼ਾਇਦ ਉਹ ਜਾਣਦੇ ਹੋਣ, ਪਰ ਮੈਂ ਆਪਣਾ ਤੁਹਾਨੂੰ ਦੱਸਦੀ ਹਾਂ, ਮੇਰੇ ਵਾਸਤੇ ਤਾਂ ਇਹ ਇੱਕ ਬਹੁਤ ਵਧੀਆ ਇਹਦਾ ਜਿਹੜਾ ਅੰਮ੍ਰਿਤ ਜਲ ਬਣ ਜਾਂਦਾ ਇਸ ਵੇਸਟ ਚੀਜ਼ ਦਾ। ਤੇ ਮੈਂ ਇਹਨਾਂ ਨੂੰ ਕਦੀ ਵੀ ਨਹੀਂ ਸਿੱਟਦੀ। ਜੇ ਮੇਰੇ ਕੋਲ ਟਾਈਮ ਹੋਵੇ ਤਾਂ ਫਿਰ ਮੈਂ ਜ਼ਰੂਰ ਤੋਂ ਜ਼ਰੂਰ ਬਣਾਉਂਦੀ ਹਾਂ। ਹਾਂ, ਕਈ ਵਾਰ ਕਿਤੇ ਗਏ ਹੋਈਏ ਤਾਂ ਫਿਰ ਕੂੜੇ 'ਚ ਸਿੱਟ ਦਈਦਾ, ਫਿਰ ਉਹਦੀ ਕੰਪੋਸਟ ਬਣਾ ਲਈਦੀ ਹੈ, ਨਹੀਂ ਤਾਂ ਮੈਂ 90% ਤਾਂ ਇਹਦੀ ਵਰਤੋਂ ਕਰਦੀ ਹਾਂ, ਜਿਹੜੀਆਂ ਮੇਨ ਸਰਦੀਆਂ ਦੀਆਂ ਸਬਜ਼ੀਆਂ ਹੁੰਦੀਆਂ ਸਾਰੀਆਂ ਹੀ। ਇਹ ਤੁਸੀਂ ਜੋ ਦੇਖ ਰਹੇ ਹੋ, ਇਹ ਹੈਗੇ ਸ਼ਲਗਮ ਦੇ ਛਿਲਕੇ। ਮੋਟੇ-ਮੋਟੇ ਛਿਲਕੇ ਮੈਂ ਲਾਏ ਹੋਏ ਆ। ਇਹ 4 ਕਿਲੋ ਲਏ ਆ ਮੈਂ, ਇਹਨਾਂ ਦੀ ਮੈਂ ਜਿਹੜੀ ਆ ਵੇਟ ਕੀਤਾ ਆ 4 ਕਿਲੋ। ਤੇ ਇਹ 4 ਕਿਲੋ ਦਾ ਮੈਂ ਲੱਗੀ ਆ ਇੱਕ ਲਿਕਵਿਡ ਜਿਹੜਾ ਫਰਟੀਲਾਈਜ਼ਰ ਬਣਾਉਣ, ਇਹ ਮੈਂ ਆਪਣੇ ਬੂਟਿਆਂ ਨੂੰ ਦੇਣਾ ਆ। ਤੇ ਇਹਦੇ ਵਿੱਚ ਜਿਹੜੇ ਪੋਸ਼ਕ ਤੱਤ ਹੁੰਦੇ ਆ ਨਾ, ਉਹ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ। ਬਹੁਤ ਸਾਰੀ ਜਿਹੜੀ ਪੋਸ਼ਕ ਤੱਤ ਆਪਣੇ ਬੂਟਿਆਂ ਨੂੰ ਚਾਹੀਦੇ ਹੁੰਦੇ ਆ, ਉਹ ਇਹ ਤੋਂ ਮਿਲ ਜਾਣੇ। ਸ਼ਾਇਦ ਤੁਸੀਂ ਇਹਨੂੰ ਵੇਸਟ ਸਮਝ ਕੇ ਸਿੱਟ ਦਿੰਦੇ ਹੋਵੋਗੇ, ਲੇਕਿਨ ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਰੱਖਣੀ ਜ਼ਰੂਰੀ ਆ। ਹਰ ਇੱਕ ਛਿਲਕੇ ਬਾਰੇ ਵੈਸੇ ਤਾਂ ਰੱਖਣੀ ਚਾਹੀਦੀ ਆ, ਪਰ ਤੁਸੀਂ ਦੇਖਿਆ ਹੋਣਾ ਕਿ ਇਹਦੇ ਸ਼ਲਗਮ ਜਦੋਂ ਵੀ ਆਪਾਂ ਸਬਜ਼ੀ ਬਣਾਉਂਦੇ ਆ ਨਾ, ਤੇ ਇਹਦੇ ਬਹੁਤ ਸਾਰਾ ਛਿਲਕਾ ਲੱਥਦਾ ਆ। ਲਗਭਗ ਅੱਧ ਮੈਨੂੰ ਲੱਗਦਾ ਵੀ ਸਬਜ਼ੀ ਹੁੰਦੀ ਤਾਂ ਅੱਧ ਹੀ ਛਿਲਕਾ ਲੱਥ ਜਾਂਦਾ ਆ, ਜਦ ਕਿ ਬਾਕੀ ਚੀਜ਼ਾਂ ਦੇ ਵਿੱਚ ਇੱਦਾਂ ਨਹੀਂ ਹੁੰਦਾ। ਇੱਕ ਮਟਰ ਹੋਏ, ਮਟਰ ਦਾ ਵੀ ਆਪਾਂ ਤੁਹਾਨੂੰ ਕਿਸੇ ਦਿਨ ਬਣਾਉਣ ਦਾ ਤਰੀਕਾ ਦੱਸਾਂਗੇ। ਫਿਲਹਾਲ ਅੱਜ ਆਪਾਂ ਸ਼ਲਗਮ ਦਾ ਲੱਗੇ ਹਾਂ ਬਣਾਉਣ। ਤੇ ਇਹਦੇ ਜੇ ਆਪਾਂ ਪੋਸ਼ਕ ਤੱਤਾਂ ਦੀ ਗੱਲ ਕਰੀਏ ਤਾਂ ਪ੍ਰੋਟੀਨ ਤਾਂ ਇਹਦੇ ਵਿੱਚ ਹੁੰਦਾ ਹੀ ਹੁੰਦਾ ਆ। ਇਹਦੇ ਵਿੱਚ ਨਾਈਟ੍ਰੋਜਨ ਨਹੀਂ ਹੁੰਦਾ ਬਿਲਕੁਲ ਵੀ, ਕਿਉਂਕਿ ਇਹ ਹਰੇ ਨਹੀਂ ਹੈਗੇ, ਇਹਦੇ ਪੱਤਿਆਂ ਦੇ ਵਿੱਚ ਨਾਈਟ੍ਰੋਜਨ ਹੁੰਦਾ ਆ। ਇਹਦੇ ਵਿੱਚ ਕਾਰਬੋਹਾਈਡਰੇਟ ਬਹੁਤ ਮਾਤਰਾ 'ਚ ਆ, ਫੋਲਿਕ ਐਸਿਡ ਵੀ ਤੁਸੀਂ ਦੇਖ ਲਓ ਇਹਦੇ ਵਿੱਚ ਹੈਗਾ ਆ, ਜਿਹੜਾ ਕਿ ਆਮ ਆਪਾਂ ਨੂੰ ਕਈਆਂ ਖਾਦਾਂ ਤੋਂ ਵੀ ਨਹੀਂ ਮਿਲਦਾ। ਕੈਲਸ਼ੀਅਮ, ਪੋਟਾਸ਼ੀਅਮ, ਮੈਗਨੀਜ਼ ਤੇ ਮੈਗਨੀਸ਼ੀਅਮ ਤੇ ਖਣਿਜ, ਖਣਿਜ ਵੀ ਬਹੁਤ ਤਰ੍ਹਾਂ ਹੈਗੇ ਆ ਇਹਦੇ ਵਿੱਚ। ਤੇ ਤੁਸੀਂ ਦੇਖ ਲਓ ਕਿੰਨੇ ਪੰਜ ਛੇ ਤੱਤ ਜਿਹੜੇ ਆਪਾਂ ਨੂੰ ਇਹ ਤੋਂ ਮਿਲ ਗਏ। ਇਹ ਤੋਂ ਹੋਰ ਇਲਾਵਾ ਇਹਦੇ ਵਿੱਚ ਵਿਟਾਮਿਨ ਵੀ ਬਹੁਤ ਆ, ਉਹਨਾਂ ਦੀ ਤਾਂ ਆਪਾਂ ਗੱਲ ਹੀ ਨਹੀਂ ਕੀਤੀ ਹੈਗੀ। ਮੇਨ ਮੋਟੇ-ਮੋਟੇ ਆਪਾਂ ਤੁਹਾਨੂੰ ਦੱਸ ਦਿੱਤੇ ਆ। ਤੇ ਇਹਨਾਂ ਦਾ ਕਰਕੇ ਹੀ ਤੁਸੀਂ ਇਹਦੀ ਵਰਤੋਂ ਜ਼ਰੂਰ ਕਰਨੀ ਆ। ਕੋਈ ਬਹੁਤ ਔਖਾ ਕੰਮ ਨਹੀਂ ਹੈਗਾ ਇਹਦਾ। ਆਹ ਛਿਲਕੇ ਤੁਸੀਂ ਲੈ ਲੈਣੇ ਆ ਤੇ ਚਾਹੋ ਤਾਂ ਇਹਦੇ ਵਿੱਚ ਗਰਮ ਪਾਣੀ ਪਾ ਦਿਓ ਤੁਸੀਂ, ਚਾਹੇ ਤਾਂ ਤੁਸੀਂ ਠੰਡਾ ਪਾ ਦਿਓ। ਜੇ ਤੁਹਾਡੇ ਕੋਲ ਜ਼ਿਆਦਾ ਟਾਈਮ ਹੈਗਾ ਤਾਂ ਤੁਸੀਂ ਇਹਨੂੰ 24 ਘੰਟੇ ਭਿਉਂ ਕੇ ਰੱਖ ਦਿਓ, ਘੱਟ ਤੋਂ ਘੱਟ 24 ਘੰਟੇ, ਜ਼ਿਆਦਾ ਤੋਂ ਜ਼ਿਆਦਾ ਤੁਸੀਂ ਜਿੰਨਾ ਟਾਈਮ ਮਰਜ਼ੀ ਰੱਖ ਸਕਦੇ ਹੋ। ਤਿਆਰ ਰਹਿਣ ਦਿਓ, ਜਦੋਂ ਤੁਹਾਡਾ ਟਾਈਮ ਲੱਗਦਾ ਹੈ ਪਾਣੀ ਵਿੱਚ ਮਿਕਸ ਕਰਕੇ ਇਹਨੂੰ ਪਾ ਦਿਓ। ਤੇ ਆਪਾਂ ਇਹਨੂੰ ਰੱਖਾਂਗੇ ਲਗਭਗ 14 ਤੋਂ 30 ਕੁ ਘੰਟੇ ਦੇ ਕਰੀਬ ਕਰੀਬ। ਤੇ ਹੁਣ ਸਭ ਤੋਂ ਪਹਿਲਾਂ ਮੈਂ ਕਿਉਂਕਿ ਛੱਤ ਤੇ ਬਣਾਉਣੀ ਹੁੰਦੀ ਆ, ਤੇ ਫਿਰ ਮੈਂ ਇੱਥੇ ਹੀ ਇਹਨੂੰ ਛੱਡ ਜਾਣਾ ਆ। ਤੇ ਜੇ ਮੈਂ ਥੱਲੇ ਘਰੇ ਬਣਾਵਾਂ ਤੇ ਫਿਰ ਮੈਂ ਗਰਮ ਪਾਣੀ ਪਾ ਦਿੰਦੀ ਹੁੰਦੀ ਆ, ਪਰ ਛੱਤ ਤੇ ਗਰਮ ਪਾਣੀ ਦਾ ਕੋਈ ਸਾਧਨ ਮੇਰੇ ਕੋਲ ਨਹੀਂ ਹੈਗਾ, ਇਸ ਕਰਕੇ ਮੈਂ ਇਹਦੇ ਵਿੱਚ ਠੰਡਾ ਪਾਣੀ ਹੀ ਪਾਉਂਗੀ। ਪਾ ਕੇ ਜੀ ਮੈਂ ਰੱਖ ਦਿੱਤਾ ਆ, 10 ਲੀਟਰ ਦੀ ਬਾਲਟੀ ਮੈਂ ਭਰ ਦਿੱਤੀ ਆ। ਇੰਨਾ ਕੁ ਮੈਂ ਬਣਾਉਣੀ ਹੁੰਦੀ ਆ, ਕਿਉਂਕਿ ਇਹ ਤਾਂ ਮੈਂ ਡੇਲੀ ਵੇਅਰ ਹੀ ਬਣਾਉਣੀ ਰਹਿੰਦੀ ਆ। ਜਿਹੜੀ ਵੀ ਸਬਜ਼ੀ ਮੇਰੇ ਕੋਲ ਡੇਲੀ ਹੁੰਦੀ ਆ ਨਾ, ਉਹਨੂੰ ਮੈਂ ਇਸ ਤਰ੍ਹਾਂ ਛੱਤ ਤੇ ਭਿਉਂ ਜਾਂਦੀ ਆ ਤੇ ਪਾਣੀ ਉਹਦਾ ਇਹਦਾ ਪਾ ਜਾਣਾ ਆ, ਤੇ ਅਗਲੀ ਫਿਰ ਮੈਂ ਦੁਬਾਰਾ ਇਹਦੇ ਵਿੱਚ ਛਿਲਕੇ ਜਿਹੜੇ ਉਹ ਭਿਉਂ ਜਾਣੇ ਆ। ਹੁਣ ਘੱਟ ਤੋਂ ਘੱਟ 24 ਘੰਟੇ ਬਾਅਦ ਆਪਾਂ ਇਹਦੀ ਵਰਤੋਂ ਕਰਾਂਗੇ ਤੇ ਮਿਲਦੇ ਹਾਂ ਹੁਣ 24 ਘੰਟੇ ਦੇ ਬਾਅਦ।
ਲਗਭਗ ਇਹਨੂੰ ਭੇਂ ਨੂੰ ਜੀ 21 ਦਿਨ ਹੋ ਗਏ ਆ। ਪਰਸੋਂ ਮੈਂ ਭਿੰਤਾ ਸੀਗਾ ਤੇ ਤੁਸੀਂ ਦੇਖ ਸਕਦੇ ਹੋ ਇਹਦਾ ਰੰਗ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਦਾ ਹੋ ਗਿਆ, ਬਰਾਊਨ ਜਿਹਾ ਕਲਰ ਹੋ ਗਿਆ, ਪਰ ਛਿਲਕੇ ਉੱਦਾਂ ਦੇ ਹੀ ਪਏ ਆ। ਤੁਸੀਂ ਦੇਖ ਲਓ ਵਿੱਚ ਬਿਲਕੁਲ ਵਾਈਟ ਰੰਗ ਦੇ ਪਏ, ਕਿਉਂਕਿ ਆਪਾਂ ਇਹਦੇ ਵਿੱਚ ਗੁੜ ਨਹੀਂ ਪਾਇਆ ਸੀ ਨਾ। ਤੇ ਕਿਉਂਕਿ ਜਿੰਨਾ ਕੁ ਇਹਨਾਂ ਦਾ ਅਸਰ ਨਿਕਲਣਾ ਸੀ ਉਹ ਨਿਕਲ ਗਿਆ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਸੀਗੀ। ਤੇ ਬਾਕੀ ਜਿਹੜਾ ਛਿਲਕਾ ਆ ਉਹ ਆਪਾਂ ਖਾਦ ਬਣਾਉਣ ਨੂੰ ਰੱਖ ਲਾਂਗੇ। ਤੇ ਹੁਣ ਮੈਂ ਇੱਕ ਲੈਣ ਲੱਗੀ ਆ 50 ਲੀਟਰ ਦਾ ਡਰਮ, ਉਹਦੇ ਵਿੱਚ ਸਾਰਾ ਪਾਣੀ ਜਿਹੜਾ ਆਹ ਵਾਲਾ ਪਾਣੀ ਆ ਸਾਫ਼, ਇਹ ਮੈਂ ਉਹਦੇ ਵਿੱਚ ਢੇਰੀ ਕਰਕੇ ਮਿਕਸ ਕਰ ਲੈਣਾ ਆ। ਪਾਣੀ ਮੈਂ ਇੱਧਰ ਸਾਰਾ ਡਰਮ ਦੇ ਵਿੱਚ ਮਿਕਸ ਕਰ ਲਿਆ ਤੇ ਹੁਣ ਬਸ ਜਿੰਨਾ ਕੁ ਮੇਰੇ ਬੂਟਿਆਂ ਨੂੰ ਪੈ ਜਾਊਗਾ, ਲੀਟਰ ਪੈ ਜਾਵੇ, 2 ਲੀਟਰ ਪੈ ਜਾਵੇ, ਤੇ ਉਹ ਮੈਂ ਸਾਰੇ ਆਪਣੇ ਬੂਟਿਆਂ ਨੂੰ ਦੇ ਦੇਣਾ ਵਾ। ਤੇ ਤੁਸੀਂ ਵੀ ਘਰ ਦੇ ਵਿੱਚ ਆਪਣੇ ਕੋਈ ਵੀ ਚੀਜ਼, ਜੇ ਤੁਸੀਂ ਔਰਗੈਨਿਕ ਸਬਜ਼ੀ ਲਗਾਉਂਦੇ ਹੋ ਨਾ, ਤੇ ਕੋਈ ਵੀ ਚੀਜ਼ ਨੂੰ ਸਿੱਟਿਆ ਨਾ ਕਰੋ। ਬਸ ਉਹਦੇ ਜਿਹੜੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਉਹਦੇ 'ਚੋਂ ਆਪਾਂ ਨੂੰ ਕਿਹੜੇ ਕਿਹੜੇ ਜਿਹੜੇ ਖੁਰਾਕੀ ਤੱਤ ਉਹ ਮਿਲ ਜਾਣੇ ਆ ਬੂਟਿਆਂ ਨੂੰ, ਤੇ ਉਹਨਾਂ ਦੀ ਵਰਤੋਂ ਤੁਸੀਂ ਜ਼ਰੂਰ ਕਰਿਆ ਕਰੋ। ਚਾਹੇ ਤਾਂ ਤੁਸੀਂ ਇੱਦਾਂ ਦਾ ਜੇ ਆਹ ਘਾਹ ਵੀ ਪੱਟ ਰਹੇ ਹੋ ਨਾ, ਤੇ ਇਹਦੇ ਵਿੱਚ ਵੀ ਆਪਣਾ ਨਾਈਟ੍ਰੋਜਨ ਤਾਂ ਪੱਕੀ ਗੱਲ ਆ ਕਿ ਹੋਊਗੀ। ਤੁਸੀਂ ਇਹਨੂੰ ਵੀ ਇਸ ਤਰ੍ਹਾਂ ਇਕੱਠਾ ਕਰੀ ਜਾਓ, ਇੱਕ ਥਾਂ ਰੱਖੀ ਜਾਓ ਤੇ ਡਰਮ ਲਾ ਲਓ ਕੋਈ ਛੱਤ 'ਤੇ, ਇੱਕ ਦੋ ਡਰਮ ਲਾ ਲਓ ਇੱਕ ਵਾਰੀ ਲਿਆਣ ਕੇ, ਸਾਲਾਂ ਬੱਧੀ ਫਿਰ ਇਹਨਾਂ ਦੇ ਨਾਲ ਨਿਕਲ ਜਾਂਦਾ। ਉਹਦੇ ਵਿੱਚ ਤੁਸੀਂ ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਮਸਲੋ, ਇਹਦਾ ਜਿਹੜਾ ਪਾਣੀ ਜਿਹਾ ਬਸ ਹਰਾ ਜਿਹਾ ਇਸ ਤਰ੍ਹਾਂ ਨਿਕਲ ਆਵੇ ਤੇ ਕਿਸੇ ਡਰਮ ਦੇ ਵਿੱਚ ਇਹਨੂੰ ਸਿੱਟੀ ਜਾਇਆ ਕਰੋ। ਤੇ ਜਦੋਂ ਹੀ ਬੂਟਿਆਂ ਨੂੰ ਪਾਣੀ ਪਾਉਂਦੇ ਹੋ ਨਾ, ਤੇ ਉਦੋਂ ਹੀ ਤੁਸੀਂ ਜਿਹੜਾ ਵਾ ਥੋੜ੍ਹਾ ਜਿਹਾ ਇਹਦਾ ਪਾਣੀ ਵਿੱਚ ਮਿਕਸ ਕਰੋ ਤੇ ਫਿਰ ਆਪਣੇ ਬੂਟਿਆਂ ਨੂੰ ਦੇ ਦਿਆ ਕਰੋ। ਤੇ ਦੂਜੀ ਗੱਲ, ਜਿਹੜੇ ਪੱਤੇ ਤੁਹਾਡੇ ਇਸ ਤਰ੍ਹਾਂ ਥੱਲੇ ਲੱਗ ਰਹੇ ਆ ਨਾ, ਇਹਦੇ ਉੱਤੇ ਮਤਲਬ ਗਮਲਿਆਂ ਨੂੰ ਟੱਚ ਕਰ ਰਹੇ ਆ, ਮਤਲਬ ਮਿੱਟੀ ਨੂੰ ਟੱਚ ਕਰ ਰਹੇ ਆ, ਕੋਸ਼ਿਸ਼ ਕਰਿਆ ਕਰੋ ਵੀ ਉਹਨਾਂ ਨੂੰ ਪੱਟ ਦਿਆ ਕਰੋ। ਤੇ ਇਸ ਤਰ੍ਹਾਂ ਇੱਕ ਲਿਫਾਫੇ ਵਿੱਚ ਪਾਈ ਜਾਓ, ਕਿਸੇ ਵੀ ਬਰਤਨ ਲੈ ਲਓ ਕੋਈ, ਤੇ ਇਹਨਾਂ ਨੂੰ ਚਾਹੇ ਤਾਂ ਤੁਸੀਂ ਇਹਦਾ ਫਰਟੀਲਾਈਜ਼ਰ ਬਣਾ ਲਓ, ਕਿਉਂਕਿ ਇਹ ਤੋਂ ਨਾਈਟ੍ਰੋਜਨ ਜਿਹੜੀ ਬਹੁਤ ਮਾਤਰਾ 'ਚ ਆਪਣੇ ਬੂਟਿਆਂ ਨੂੰ ਮਿਲ ਜਾਂਦੀ ਆ। ਚਾਹੇ ਤਾਂ ਤੁਸੀਂ ਉਹਦੇ ਵਿੱਚ ਸਿੱਟ ਦਿਓ, ਜਿਹੜਾ ਤੁਸੀਂ ਬਣਾਉਂਦੇ ਹੋ ਕੋਈ ਔਰਗੈਨਿਕ ਆਪਣੀ ਖਾਦ ਬਣਾਉਂਦੇ ਹੋ, ਚਾਹੇ ਤਾਂ ਤੁਸੀਂ ਉਹਦੇ ਵਿੱਚ ਸਿੱਟ ਦਿਓ। ਤੇ ਪਾਣੀ ਮੈਂ ਬਸ ਹੁਣ ਸਾਰੇ ਬੂਟਿਆਂ ਨੂੰ ਇੱਦਾਂ ਹੀ ਪਾ ਦੇਣਾ ਵਾ ਇੱਕ ਵਾਰੀ। ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਛੋਟੇ ਮੋਟੇ ਓੜ ਪੋੜ ਆ ਨਾ, ਉਹ ਜ਼ਰੂਰ ਕਰਿਆ ਕਰੋ, ਜੇ ਤੁਸੀਂ ਕੈਮੀਕਲ ਫ੍ਰੀ ਸਬਜ਼ੀ ਕੋਈ ਵੀ ਖਾਣੀ ਆ ਤਾਂ। ਤੇ ਬਸ ਆ ਥੋੜ੍ਹੀਆਂ ਦੋ ਚਾਰ ਮੇਰੀਆਂ ਭਿੰਡੀਆਂ ਤੋੜਨ ਵਾਲੀਆਂ ਆ, ਕਿਉਂਕਿ ਮੈਂ ਭਿੰਡੀਆਂ ਦੇ ਬੂਟੇ ਸਾਰੇ ਵੱਢ ਦਿੱਤੇ ਆ, ਪੰਜ ਛੇ ਹੀ ਛੱਡੇ ਆ। ਉਹ ਵੀ ਇਸ ਕਰਕੇ ਛੱਡੇ ਆ ਕਿਉਂਕਿ ਆਪਾਂ ਦੇਖਣਾ ਚਾਹੁੰਦੇ ਆ ਵੀ ਇਹ ਸਰਦੀਆਂ 'ਚ ਬਚਦੀਆਂ ਆ ਕੋਰੇ 'ਚ ਜਾਂ ਸੁੱਕ ਜਾਂਦੀਆਂ ਆ। ਤਿੰਨ ਮੈਂ ਇਹ ਛੱਡੀਆਂ, ਛੇ ਹੋ ਗਈਆਂ ਤਿੰਨਾਂ ਡਰਮਾਂ 'ਚ, ਤੇ 10-12 ਉੱਧਰਲੀ ਸਾਈਡ ਬੂਟੇ ਉਹ ਮੈਂ ਛੱਡੇ ਆ ਲਾਲ ਭਿੰਡੀਆਂ ਦੇ। ਬਾਕੀ ਸਾਰੀਆਂ ਮੈਂ ਪੱਟ ਕੇ ਤੇ ਗੋਭੀ ਲਗਾਤੀ ਇੱਧਰ ਰੰਗ ਵਾਲੀ, ਇਹ ਮੈਂ ਲਗਾਤੀ ਆ। ਤੇ ਹੁਣ ਬਸ ਮੈਂ ਸਾਰੇ ਇੱਦਾਂ ਹੀ ਪਾਣੀ ਜਿਹੜਾ ਉਹ ਦੇ ਦੂੰਗੀ। ਤੇ ਤੁਸੀਂ ਵੀ ਕੋਈ ਵੀ ਸਬਜ਼ੀ ਬਣਾਉਂਦੇ ਹੋ, ਚਾਹੇ ਮਟਰ ਬਣਾਉਂਦੇ ਹੋ, ਚਾਹੇ ਕੋਈ ਦੂਜੀ ਸਬਜ਼ੀ, ਜੋ ਵੀ ਤੁਸੀਂ ਘਰ ਵਿੱਚ ਬਣਾਉਂਦੇ ਹੋ ਨਾ ਆਪਣੇ, ਤੇ ਉਹਦੀ ਵਰਤੋਂ ਜਿਹੜੀ ਇੱਦਾਂ ਜ਼ਰੂਰ ਕਰਿਆ ਕਰੋ। ਆਹ ਵੀ ਪੀਲੀ ਜ਼ੁਕੀਨੀ ਆ, ਦੇਖੋ ਛੋਟੀ ਜਿਹੀ ਲੱਗੀ ਹੋਈ ਬੇਬੀ ਇੱਧਰਲੀ ਸਾਈਡ, ਸ਼ਾਇਦ ਜੇ ਦਿਖਾਈ ਦੇ ਰਹੀ ਹੋਵੇ।
ਠੀਕ ਆ ਜੀ, ਤੇ ਮਿਲਦੇ ਆ ਕੱਲ ਨੂੰ ਇੱਕ ਨਵੀਂ ਵੀਡੀਓ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।